ओम हर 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 महादेव तेरा जो नशीबी भारती जो कोई नरदारी भल प्रेम है नशिबारी पाम नह हरी हर पा हर भगवान की तपि ओम हरी हर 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 महादेव के कोई नहीं ओम जय शनि वायु तान भोले हर श्री वायु तारा महा सदा भोले नाथ महा हर दास बढ़िया ਸੰਕਰਾਯ ਨਮੋ ਨਮਹ ਮਹਾਦੇਵਾਯ ਨਮੋ ਨਮਹ ਰੁਦਰਾਯ ਨਮੋ ਨਮਹ ਤ੍ਰੰਕੀਸਰਾਯ ਨਮੋ ਨਮਹ ਪਸਤਕਤੇ ਨਮੋ ਨਮਹ ਮੁਕਤੰਥਾਯ ਨਮੋ ਨਮਹ ਤਟਾਧਾਯ ਨਮੋ ਨਮਹ ਹੋ ਗਈ ਸਹਿਤੰ ਨਮਾਮ ਤਮੇਵ ਮਾਤਾ ਚਪਿਤਾ ਤਮੇਵ ਤਮੇਵ ਬੰਧੋ ਸਤਖਾ ਤਮੇਵ ਤਮੇਵ ਵਿਦਿਆ ਦ੍ਰਵਿਨੰ ਤਮੇਵ तमेव सर्वं मम देव देव तमेव सर्वं मम देव देव सर्वे भवन्तु सुखिला सर्वे सन्तु निरामया सर्वे भद्राणि पश्यन्तु मातृ सुभागे भवेत् ॐ शान्तिः ॐ शान्तिः ॐ शान्तिः बोलिए धर्म की जय हो धर्म की जय हो अधर्म का विनाश हो अधर्म का विनाश हो प्राणियों में प्राणियों में सिण विश्व का कल्याण विश्व का कल्याण गौ माता की हो गौ माता की जय हो सनातन धर्म की जय हो सनातन धर्म की जय हो गंगा मैया की जय हो, गंगा मैया की जय हो धरती माता की जय हो धरती माता की जय हो सिद्ध महापुरुषों की जय हो सिद्ध महापुरुषों की जय हो अपने अपने माता पिता की जय हो अपने अपने माता पिता की जय हो जय करा वीर बजरंगे हर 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 मा हर शंकर भगवान की जय नाना सुगुंदानी पुष्पा यथा करो भवानी चा पुष्पांजलि मात ग्रहणम परमेश्वरा दाता के दरबार में सभी खड़े हथ जो दरबार में सभी खड़े हथ जो देने वाला एक है मांगे लाख करोड़ प्रभु मुझे इतना दीजिए ਜਾ ਮੈਂ ਕੁਟੂਮ ਸਮਾਏ ਮੈਂ ਵੀ ਭੂਖਾ ਨਾ ਰਹੂ ਸਾਧੂ ਭੁਖਾ ਨਾ ਜਾਏ ਅਜ ਵੀ ਤੇਰਾ ਆਸਰਾ ਕਲ ਵੀ ਤੇਰੀ ਆਸ ਘਰੀ ਘਰੀ ਤੇਰਾ ਆਸਰਾ ਕਰੋ ਕਿਰਪਾ ਮੇਰੇ नाथ ਨਾ ਕੁਛ ਕੀਆ ਨਾ ਕਰ ਸਕੂ ਨਾ ਕੁਛ ਕਰਨੇਯੋ ਜੋ ਕੁਛ ਕੀਆ ਸਵਾਪਖਿਆ ਆਪ ਹੀ ਕਰਿਯੋ मैं ही जन्म का नक्स्य भरो तुम दाता दुख भंजना घट घट के आधार भूलो की बल सा कोटि कोटि नमस्कार कोटि कोटि नमस्कार हु शंकर भगवान की जय उमापति महादेव की जय जय महादेव

Este no, podemos cuidar me ਆਯੂ ਜੀ ਕੀ ਨਾਮ ਜੀ ਵਿਪਿੰਜਿੰਦਰ ਗਾਂਦ ਜੀ ਕੀ ਕਹੋ ਜੀ ਸ਼ਿਵਰਾਤਰੀ ਮੌਕ ਸ਼ਿਵਰਾਤਰੀ ਦਾ ਤਿਹਾੜਾ ਬੜਾ ਪਵਿੱਤਰ ਤਿਹਾੜਾ ਹੈ ਕੋਲੇਨਾਥ ਦਾ ਔਰ ਇਹ ਪ੍ਰਾਚੀਨ ਸ਼ਿਵ ਮੰਦਿਰ ਹੈ ਗੋਪਿੰਡ ਦੇ ਵਿੱਚ ਗੋਪਿੰਡ ਦੇ ਵਸਾਆਂ ਦਾ ਇੱਥੇ ਅਸੀਂ ਹਰ ਸਾਲ ਸ਼ਿਵਰਾਤਰੀ ਮਨਾਉਂਦੇ ਆ ਸਾਡੇ ਪ੍ਰਧਾਨ ਜੀ ਮਲਕੀਤ ਸਿੰਘ ਜੀ ਇਹ ਸਾਰਾ ਅਰਗੇਨਾਈਜ਼ ਕਰਦੇ ਨੇ ਟੀਮ ਸਾਰੀ ਅਰਗੇਨਾਈਜ਼ ਕਰਦੀ ਹੈਗੀ ਆ ਤੁਸੀਂ ਦੇਖੋ ਕਿੰਨੀ ਰੌਣਕਾਂ ਜਿੱਥੇ ਕਿੰਨੇ ਦੂਰ ਦੂਰ ਤੋਂ ਲੋਕ ਇੱਥੇ ਮਤੜੇ ਕਰ ਆਉਂਦੇ ਆ ਇੱਕ ਟਾਈਮ ਸੀ ਕੋਈ ਇੱਥੇ ਬਹੁਤ ਲੋਕਾਂ ਨੂੰ ਪਤਾ ਨਹੀਂ ਸੀਗਾ ਮੰਦਰ ਦਾ ਜਿਸ ਨੇ ਅਸੀਂ ਇਹ ਚੀਜ਼ਾਂ ਕੀਤੀਆਂ ਉਹਦੇ ਨਾਲ ਸਾਡੇ ਪਿੰਡ ਦਾ ਇਸ ਨਾਮ ਰੋਸ਼ਨ ਹੋਇਆ ਔਰ ਮੰਦਰ ਵੀ ਸਾਡਾ ਇਸ ਟਾਈਮ ਸਾਰੇ ਖੰਨੇ ਜੀ ਨੰਬਰ 1 ਮੰਦਰ ਹੈ ਸਾਡੇ ਪਿੰਡ ਦੇ ਵਿੱਚ ਔਰ ਲੋਕਾਂ ਦੀ ਸ਼ਰਧਾ ਬਹੁਤ ਹੈ ਮੰਦਰ ਦੇ ਵਿੱਚ ਇੱਕ ਇੱਚ ਗੱਲ ਹੋਰ ਹੈਗੀ ਹੈ ਜਿਹੜਾ ਸ਼ਰਧਾ ਨਾਲ ਸਾਡੇ ਮੰਦਰ ਚ ਆ ਕੇ ਪੋਲੇ ਨਾਲ ਦੀ ਆਖੀ ਚਲਚਲਾਉਂਦਾ ਹੈਗਾ ਉਹਦੀ ਹਰ ਮਨੋ ਕਾਮਨਾ ਪੂਰੀ ਹੋ ਜਾਂਦੀ ਹੈਗੀ ਆ ਅਸੀਂ ਇਸ ਦਾ ਦਾਵਾ ਵੀ ਕਰਦੇ ਆ ਅਸੀਂ ਇਹ ਪਰਗ ਦਿਖਾ ਵੀ ਸਕਦੇ ਆ ਤਾਂ ਮੈਂ ਰਵੀਸ਼ ਗਿਰੀ ਖੈ ਨੂੰ ਬੁਲਾਉਂਦਾ ਹਾਂ ਹੋ ਗਿਆ ਇਸੇ ਮੰਦਰ ਦੇ ਵਿੱਚ ਜੰਮਿਆ ਇੱਥੇ ਬੜਿਆ ਔਰ ਇਹ ਮੰਦਿਰ ਦੀ ਖਾਸਤ ਕੀ ਆ 84 ਚ ਦੰਗੇ ਹੋਏ ਬੋਲੇ ਟੈਨਿਸਟ ਆਏ ਬਹੁਤ ਆਏ ਕੋਈ ਇਹ ਸਾਡੇ ਪਿੰਡ ਜੀ ਨਹੀਂ ਬੜਾ ਕੇ ਇੱਥੇ ਸਿਰ ਬਾਬਿਆਂ ਦੀ ਕਿਰਪਾ ਤੇ ਪੋਲੇ ਸ਼ਗਰੀ ਕਿਰਪਾ ਸਾਡੇ ਪਿੰਡ 'ਚ ਕੋਈ ਆਗੇ ਵੜਿਆ ਕੋਈ ਗਲਤ ਕੰਮ ਨਹੀਂ ਹੋਇਆ ਇਸ ਕਰਕੇ ਸਾਡੀ ਇਸ ਇਸ ਸਥਾਨ ਦੀ ਬਹੁਤ ਮੱਤਤਾ ਹੈ ਔਰ ਪ੍ਰਮਾਤਮਾ ਜਿਹਨਾਂ ਦੀ ਕਿਰਪਾ ਨਾਲ ਹੋਰ ਵੀ ਬਤਾਉ ਜੇ ਕਾਲਾ ਮੀਰ ਬਜਰੰਗੀ ਹਰ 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 ਬਾਦੇ ਵਾਹਿਗੁਰੂ ਜੀ ਆਹ ਦੇਖੀ ਨਾ ਮਲਕੀਸ਼ ਸਿੰਘ ਜੀ ਬੀ ਕੀ ਕਹਿਣਾ ਚਾਹੁੰਦੇ ਮੈਂ ਤਾਂ ਹੀ ਕਹਾਂ ਜਦੋਂ ਮੈਂ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ ਆਲ ਬੜ ਦੇ ਵਿੱਚ ਸ਼ਰਵਤੀ ਦਾ ਸੁਭ ਅਸਰਾਇਆ ਹੋਇਆ ਹੈ ਆਲ ਬੜ ਦੇ ਵਿੱਚ ਸੰਗਤਾਂ ਧੂਮਧਾਮਨਾ ਮਨਾ ਰਹੀਆਂ ਨੇ ਅਸੀਂ ਵੀ ਤਿਲ ਫੁੱਲ ਜੋ ਵੀ ਇਕੱਠਾ ਕੀਤਾ ਨਗਰ ਦੇ ਵਿੱਚੋਂ ਪਿੰਡ ਗੋਧੇ ਦੇ ਵਿੱਚ ਧੂਮਧਾਮ ਨਾਲ ਸ਼ਰਵਤੀ ਦਾ ਦਿਹਾੜਾ ਮਨਾ ਰਹੇ ਹਾਂ ਸਾਡੇ ਬਾਬੂ ਜੀ ਬਿਪਨ ਚੰਦਰ ਜੀ ਤੇ ਹੋਰ ਸਾਡੇ ਨਗਰ ਦੇ ਬਹੁਤ ਹੀ ਸੱਜਣ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦੇ ਕੇ ਇਸ ਦਿਹਾੜੇ ਨਾਉਂ ਦੇ ਵਿੱਚ ਅਗਾ ਵਧੂ ਖਤਮ ਅਠਵਾਉਂਦੇ ਹਨ ਅਸੀਂ ਆਪਣੇ ਵੱਲੋਂ ਇਹੀ ਕਾਮਨਾ ਕਰਦੇ ਆ ਕਿ ਇਹੋ ਜਿਹੇ ਦਿਹਾੜੇ ਨਕਰਾਂ ਦੇ ਵਿੱਚ ਟੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਹੁੰਦੇ ਰਹਿਣ ਤਾਂ ਕਿ ਆਉਣ ਵਾਲੀ ਪੀੜ੍ਹੀਆ ਜਨਰੇਸ਼ਨਾਂ ਉਹਨਾਂ ਨੂੰ ਸੇਧ ਮਿਲਦੀ ਰਹੇ ਜੈਕਾਰਾ ਪੋੜੇ ਸ਼ੰਕਰ ਜੀ ਦਾ ਬਸ ਆ ਪੋੜੇ ਨਾਲ ਜਿਹੜਾ ਰਾਤਰੀਆ ਸਭ ਨੂੰ ਲੱਖ ਲੱਖ ਵਧਾਈਆਂ ਸਭ ਦੇ ਪਰਿਵਾਰ ਸਭ ਦੇ ਬੱਚੇ ਸੁਭੀ ਵਸਣ ਬੇਮਾਨੀਆਂ ਭਾਰਨਾ ਬੋਲ ਸੱਚੇ ਦਰਬਾਰ ਕੀ ਜੈ